ਪਿਆਰੀ ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਬਾਬਾ ਫਰੀਦ ਜੀ ਦੇ ਬਾਰੇ ਵਿੱਚ। ਬਚਪਨ ਵਿੱਚ ਆਪ ਸਭ ਨੇ ਬਜ਼ੁਰਗਾਂ ਦੇ ਮੂੰਹੋਂ ਇਹ ਗੱਲ ਜ਼ਰੂਰ ਸੁਣੀ ਹੋਏਗੀ ਕਿ ਜਦੋਂ ਬਿਜਲੀ ਲਿਸ਼ਕਦੀ ਹੈ ਤਾਂ ਬਾਬਾ ਫਰੀਦ ਜੀ ਦਾ ਨਾਮ ਧਿਆਉਣ ਨਾਲ ਬਿਜਲੀ ਕੁਝ ਨਹੀਂ ਕਹਿੰਦੀ। ਆਓ ਜਾਣਦੇ ਹਾਂ ਕਿ ਬਾਬਾ ਫਰੀਦ ਜੀ ਨੇ ਬਿਜਲੀ ਨੂੰ ਲੋਟੇ ਵਿੱਚ ਕਿਉਂ ਤੇ ਕਿਵੇਂ ਪਾਇਆ ਸੀ। ਇੱਕ ਵਾਰ ਬਾਬਾ ਫਰੀਦ ਜੀ ਆਪਣੇ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਹੋਏ ਸਨ। ਉਧਰੋਂ ਨਮਾਜ਼ ਦਾ ਵਕਤ ਹੋ ਗਿਆ। ਆਪ ਸਰਕਾਰ ਉੱਠੇ ਕਿ ਵਜ਼ੂ ਕੀਤਾ ਜਾਏ। ਜਿਸ ਵਕਤ ਉਹ ਵਜ਼ੂ ਕਰਨ ਲੱਗੇ ਤਾਂ ਅਸਮਾਨ ਵਿੱਚ ਕੀ ਦੇਖਦੇ ਹਨ ਕਿ ਮੀਂਹ ਦੇ ਆਸਾਰ ਬਣੇ ਹੋਏ ਹਨ। ਹੌਲੀ ਹੌਲੀ ਹਵਾਵਾਂ ਵੀ ਚੱਲ ਰਹੀਆਂ ਹਨ, ਬੱਦਲ ਚਮਕ ਰਿਹਾ ਹੈ। ਹੌਲੀ ਹੌਲੀ ਚੱਲਦੀਆਂ ਹਵਾਵਾਂ ਜੋ ਕਿ ਤੇਜ਼ ਹੋਣ ਲੱਗ ਪਈਆਂ, ਹੌਲੀ ਹੌਲੀ ਬੱਦਲ ਗਰਜਣ ਲੱਗੇ। ਉੱਧਰੋਂ ਬਿਜਲੀ ਵੀ ਜ਼ੋਰਦਾਰ ਲਸ਼ਕਣ ਲੱਗ ਪਈ। ਬਾਬਾ ਫਰੀਦ ਜੀ ਵਜ਼ੂ ਕਰਨ ਲੱਗ ਪਏ। ਜ਼ੋਰ ਜ਼ੋਰ ਦੀ ਬਿਜਲੀ ਲਸ਼ਕਣ ਲੱਗੀ। ਬਾਬਾ ਫਰੀਦ ਜੀ ਦਾ ਧਿਆਨ ਬਾਰ-ਬਾਰ ਉੱਧਰ ਹੀ ਜਾ ਰਿਹਾ ਸੀ। ਅਸਮਾਨੀ ਬਿਜਲੀ ਹੋਰ ਜ਼ਿਆਦਾ ਚਮਕੀ ਤੇ ਬਾਰ-ਬਾਰ ਬਾਬਾ ਫਰੀਦ ਜੀ ਵੱਲ ਨੂੰ ਆ ਰਹੀ ਸੀ। ਇਸ ਵਾਰ ਬਾਬਾ ਫਰੀਦ ਜੀ ਨੂੰ ਥੋੜ੍ਹਾ ਜਲਾਲ ਆ ਗਿਆ ਤੇ ਉਹਨਾਂ ਨੇ ਜਲਾਲ ਵਿੱਚ ਹੀ ਉਸ ਅਸਮਾਨੀ ਬਿਜਲੀ ਵੱਲ ਨੂੰ ਦੇਖਿਆ। ਜਿਸ ਵਕਤ ਸਰਕਾਰ ਨੇ ਦੇਖਿਆ ਦੁਬਾਰਾ ਉਹ ਬਿਜਲੀ ਲਸ਼ਕੀ ਤਾਂ ਜਿਸ ਲੋਟੇ ਦੇ ਨਾਲ ਬਾਬਾ ਫਰੀਦ ਜੀ ਵਜ਼ੂ ਕਰ ਰਹੇ ਸਨ, ਉਸੇ ਲੋਟੇ ਦੇ ਵਿੱਚ ਪੂਰੀ ਦੀ ਪੂਰੀ ਸਮਾ ਗਈ। ਫਿਰ ਆਪ ਸਰਕਾਰ ਨੇ ਨਮਾਜ਼ ਪੜ੍ਹੀ। ਜਦੋਂ ਨਮਾਜ਼ ਤੋਂ ਫਾਰਗ ਹੋ ਗਏ, ਫਿਰ ਆਪ ਨੇ ਲੋਟੇ ਵੱਲ ਨੂੰ ਦੇਖਿਆ ਤੇ ਉਂਗਲੀ ਨਾਲ ਇਸ਼ਾਰਾ ਕੀਤਾ ਤੇ ਉਸ ਬਿਜਲੀ ਨੂੰ ਕਿਹਾ ਕਿ ਜਿਸ ਵਕਤ ਰੱਬ ਵਾਲੇ ਉਸ ਦੀ ਬੰਦਗੀ ਕਰਨ ਜਾਂ ਬੰਦਗੀ ਕਰਨ ਦੀ ਤਿਆਰੀ ਕਰਨ ਤਾਂ ਉਹਨਾਂ ਨੂੰ ਤੰਗ ਨਹੀਂ ਕਰਨਾ। ਜਿਸ ਵਕਤ ਕੋਈ ਆਪਣੇ ਪੀਰੋ ਮੁਰਸ਼ਦ ਦਾ ਨਾਂ ਲਵੇਗਾ ਤਾਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ। ਬਾਬਾ ਫਰੀਦ ਜੀ ਨੇ ਕਿਹਾ ਕਿ ਤੂੰ ਰੱਬ ਨੂੰ ਮੰਨਣ ਵਾਲਿਆਂ ਨੂੰ ਬਿਲਕੁਲ ਵੀ ਤੰਗ ਨਹੀਂ ਕਰੇਂਗੀ। ਬਿਜਲੀ ਨੇ ਇਹ ਸ਼ਰਤਾਂ ਮੰਨੀਆਂ ਤਾਂ ਬਾਬਾ ਫਰੀਦ ਜੀ ਦੇ ਹੁਕਮ ਦੇ ਨਾਲ ਉਹ ਦੁਬਾਰਾ ਆਜ਼ਾਦ ਹੋ ਗਈ। ਤਾਂ ਹੀ ਕਿਹਾ ਜਾਂਦਾ ਹੈ ਕਿ ਜਦੋਂ ਵੀ ਕਿਤੇ ਬਹੁਤ ਬਿਜਲੀ ਲਸ਼ਕਦੀ ਹੋਵੇ ਤਾਂ ਆਪਾਂ ਆਪਣੇ ਮੁਖ ਦੇ ਵਿੱਚੋਂ ਬਾਬਾ ਫਰੀਦ, ਬਾਬਾ ਫਰੀਦ ਜਾਂ ਆਪਣੇ ਰੱਬ ਤੇ ਉਹ ਬਿਜਲੀ ਉੱਥੇ ਕਦੇ ਨਹੀਂ ਡਿੱਗਦੀ, ਸਗੋਂ ਉਹ ਅੱਗੇ ਚਲੀ ਜਾਂਦੀ ਹੈ। ਉਹ ਬਿਜਲੀ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦੀ। ਸੋ ਇਹ ਸੀ ਬਾਬਾ ਫਰੀਦ ਜੀ ਦਾ ਚਮਤਕਾਰੀ ਕਿੱਸਾ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।